ਚੱਲ ਪਏ ਭਾਈ ਸਵੇਰੇ ਸਵੇਰੇ ਆਪਾਂ ਜੈਪੁਰ ਦਾ ਬਾਜ਼ਾਰ ਦੇਖਣ, ਨਾਲੇ ਆਪਾਂ ਕੁਝ ਜਿਹੜੇ ਮਹਿਲ ਮੂਲ ਦੇਖ ਕੇ ਆਵਾਂਗੇ। ਤੇ ਸਾਈਕਲ ਤੇ ਸਾਰਾ ਸਮਾਨ ਲਾਤਾ ਸੀ ਤੇ ਸਾਈਕਲ ਭਾਈ ਅੱਜ ਪੂਰਾ ਹੌਲਾ ਹੌਲਾ ਲੱਗੀ ਜਾਂਦਾ, ਜਿਵੇਂ ਕਿ ਭਾਰੀ ਚੀਜ਼ ਲਾਈ ਹੁੰਦੀ ਆ। ਮਤਲਬ ਬਾਈ 10 ਕਿਲੋ 15 ਕਿਲੋ ਵਜਨ ਤਾਂ ਹੋ ਹੀ ਜਾਂਦਾ ਮੈਨੂੰ ਲੱਗਦਾ ਕੱਪੜੇ ਕੁੱਪੜਿਆਂ ਦਾ। ਤੇ ਬਾਕੀ ਹੁਣ ਤਾਂ ਸਾਈਕਲ ਉਹੀ ਰੈਲਾ ਹੋਇਆ ਪਿਆ। ਤੇ ਬਾਕੀ ਅੱਜ ਚੀਜ਼ਾਂ ਦਿਖਾਉਣੀਆਂ ਸਾਨੂੰ ਜੈਪੁਰ ਦੀਆਂ, ਜੁੜੇ ਰਹੋ ਬਾਈ। ਸਵੇਰੇ ਸਵੇਰੇ ਤਾਂ ਟ੍ਰੈਫਿਕ ਘੱਟ ਹੀ ਹੁੰਦੀ ਆ, ਜ਼ਿਆਦਾ ਨਹੀਂ ਹੁੰਦੀ ਇੰਨੀ, ਖੁੱਲੀਆਂ ਪਈਆਂ ਸੜਕਾਂ। ਤੇ ਇਹ ਰਾਹ ਸਿੱਧਾ ਹਵਾ ਮਹਿਲ ਨੂੰ ਜਾਂਦਾ ਹੋਇਆ ਬਾਈ, ਦਿਖਾਉਣੇ ਅੱਜ ਹਵਾ ਮਹਿਲ। ਇਹ ਭਾਈ ਇਹ ਮੈਨੂੰ ਯਾਦ ਆ, ਅਸੀਂ 2015 ਚ ਆਏ ਸੀ ਜਦੋਂ ਮੈਂ 9ਵੀਂ ਚ ਹੁੰਦਾ ਸੀ। ਸਾਡੇ ਸਕੂਲ ਵਾਲੇ ਟੂਰ ਲੈ ਕੇ ਆਏ ਸੀ ਤੇ ਅਸੀਂ ਆਹ ਜਗ੍ਹਾ ਤੇ ਖੜੇ ਸੀ। ਮੇਰੇ ਯਾਦ ਆ ਇੱਥੇ ਅਸੀਂ ਫੋਟੋਆਂ ਖਿੱਚੀਆਂ ਸੀ, ਉਹ ਮੇਰੇ ਕੋਲ ਫੋਟੋਆਂ ਹਜੇ ਵੀ ਪਈਆਂ। ਉਹ ਫੋਟੋਆਂ ਘਰੇ ਕੰਪਿਊਟਰ 'ਚ ਪਈਆਂ ਬਾਈ, ਤੁਹਾਨੂੰ ਘਰੇ ਆ ਕੇ ਦਿਖਾਵਾਂਗੇ। ਅਸੀਂ ਇੱਥੇ ਖਿੱਚੀ ਸੀ। ਮੇਰੇ ਨਾਲ ਇੱਕ ਮਿੱਤਰ ਮੇਰਾ ਨਿਰਮਲ ਯਾਰ ਹੁੰਦਾ ਸੀ, ਇੱਕ ਡਿੱਖਾਂ ਤੋਂ ਕਰਨ ਹੁੰਦਾ ਸੀ। ਕਰਨ ਤਾਂ ਇੱਥੇ ਪੰਜਾਬ 'ਚ ਹੀ ਹੈ ਤੇ ਨਿਰਮਲ ਕੈਨੇਡਾ ਵਗ ਗਿਆ ਸੀ। ਅਸੀਂ ਤਿੰਨੇ, ਮਤਲਬ ਤਿੰਨੇ ਸੀ, ਹੁੰਦਾ ਮਤਲਬ ਜਾਣੇ ਤਾਂ ਬਹੁਤ ਸੀ, ਪਰ ਕਹਿੰਦਾ ਵਾ ਮੱਤ ਸੀ ਉਹਨਾਂ ਨਾਲ ਮਿਲਦੀ ਸੀ ਜਿਨ੍ਹਾਂ ਨਾਲ ਅਸੀਂ ਤਿੰਨੇ ਨੇ ਸੀ। ਤੇ ਇੱਥੇ ਦੀ ਫੋਟੋਆਂ ਖਿਚਾਈਆਂ ਸੀ, ਇਹ ਮੈਨੂੰ ਯਾਦ ਆ ਹਜੇ ਤੱਕ, ਤੇ ਫੋਟੋਆਂ ਵੀ ਮੇਰੇ ਕੋਲ ਪਈਆਂ। ਤੇ ਇੱਥੇ ਕਬੂਤਰਾਂ ਦੇ ਬਈ ਮੱਕੀ ਮੁੱਕੀ ਦੇ ਦਾਣੇ ਤੇ ਸਿੱਟਣ ਆਉਂਦੇ ਆ ਲੋਕ ਇੱਥੇ। ਇਹ ਆ ਮਾਹੌਲ ਆ। ਤੇ ਆਹ ਅੱਗੇ ਟੱਪ ਕੇ ਲਗਭਗ ਇੱਥੋਂ ਹਵਾ ਮਹਿਲ ਕਿਲੋਮੀਟਰ ਰਹਿ ਜਾਂਦਾ ਭਾਈ। ਇਹ ਆਪਣੇ ਸਾਈਕਲਾਂ ਤੇ ਇਹ ਆ ਮਾਹੌਲ ਆ ਇੱਥੋਂ ਦਾ ਨਜ਼ਾਰਾ। ਇਹ ਨਜ਼ਾਰਾ ਬਈ ਇੱਥੋਂ ਦਾ, ਚੀਜ਼ ਵਧੀਆ। ਆਹਾ, ਇਹਨੂੰ ਬਈ ਪਿੰਕ ਸਿਟੀ ਵੀ ਕਹਿ ਦਿੰਦੇ ਆ। ਤੇ ਇੱਕ ਤੁਹਾਨੂੰ ਪਿੰਕ ਸਿਟੀ ਦਾ ਮਾਹੌਲ ਦਿਖਾਵਾਂਗੇ। ਤੇ ਪਿੰਕ ਸਿਟੀ ਬੱਸ ਆ ਸਟਾਰਟ ਹੋ ਜਾਂਦੀ ਇੱਥੋਂ, ਮੋਟੀ ਮੋਟੀ ਪਿੰਕ ਸਿਟੀ। ਆਹ ਇੱਧਰ ਸਾਰਾ ਬਈ ਗੁਲਾਬੀ ਰੰਗ ਜਿਹਾ ਕੀਤਾ ਹੋਇਆ ਸੀ, ਹੁਣ ਤਾਂ ਢਹਿਆ ਹੋਇਆ। ਆ ਪਿੰਕ ਸਿਟੀ ਆ ਚੋਬਰਾ, ਵੀਡੀਓ ਬਣਾ ਲਾ। ਇਹ ਆ ਹਿਸਾਬ ਕਿਤਾਬ ਆ ਬਾਈ। ਰੰਗ ਰੁੰਗ ਢਹਿ ਗਏ। ਪਿੰਕ ਸਿਟੀ ਪਹਿਲਾਂ ਹੁੰਦੀ ਸੀ, ਹੁਣ ਤਾਂ ਹੋਰ ਹੀ ਸਿਟੀ ਬਣੀ ਪਈ ਆ ਭਾਈ। ਇੱਧਰ ਪਿੰਕ ਸਿਟੀ ਦੇ ਥੋੜੀ ਥੋੜੀ ਟ੍ਰੈਫਿਕ ਚੱਲਦੀ ਆ ਤੇ ਆਸੇ-ਪਾਸੇ ਗੁਲਾਬੀ ਰੰਗ ਕੀਤਾ ਹੋਇਆ। ਹੁਣ ਤਾਂ ਥੋੜਾ ਮੱਧਮ ਜਿਹਾ ਹੋਇਆ ਪਿਆ, ਪਰ ਫਿਰ ਵੀ ਬਈ ਇੱਕੋ ਜਿਹੇ ਕੀਤੇ ਹੋਇਆ ਰੰਗ। ਪਿੰਕ ਸਿਟੀ ਦਾ ਨਜ਼ਾਰਾ ਦੇਖ ਸਕਦੇ ਹੋ ਤੁਸੀਂ। ਪਰਲੇ ਪਾਸੇ ਬਈ ਇੱਕ ਚੌਂਕ ਆ ਗਿਆ ਤੇ ਸੱਜੇ ਹੱਥ ਆਪਾਂ ਮੁੜਨਾ, ਖੁੱਲਾ ਡੁੱਲਾ ਚੌਂਕ। ਤੇ ਸੱਜੇ ਹੱਥ ਮੁੜ ਕੇ ਭਾਈ ਤੁਹਾਨੂੰ ਨਜ਼ਾਰਾ ਦਿਖਾਉਣੇ ਆ ਜੈਪੁਰ ਦਾ। ਵਾਹ ਜੀ ਵਾਹ। ਓ ਹੋ ਹੋ ਹੋ, ਖੜਦਾ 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 ਖੜਦਾ। ਗੇਅਰ ਵਾਲਾ ਸਾਈਕਲ ਬਾਹਰ ਸਾਡੇ ਕੋਲੋਂ ਹੀ ਲੰਘਦਾ ਜਾਂਦਾ। ਆ ਤਾਂ ਸਮਾਨ ਵੀ ਓਹੋ ਹੋ ਹੋ, ਕੈਸੇ ਹੋ? ਲੈ ਪਹੁੰਚ ਗਏ ਬਾਈ ਆਪਾਂ ਜੈਪੁਰ ਦਾ ਜਿਹੜਾ ਮੇਨ ਚੀਜ਼ ਆ ਹਵਾ ਮਹਿਲ। ਇਹ ਤੁਸੀਂ ਦੇਖ ਸਕਦੇ ਹੋ, ਇਹ ਹਿਸਾਬ ਕਿਤਾਬ ਆ, ਰੌਣਕ ਮੇਲਾ। ਇੱਥੇ ਟਿਕਟ ਲੱਗੀ ਆ ਭਾਈ 204 ਤੇ ਭਾਰਤੀ ਟੂਰਿਸਟ ਹੈਗੀ ਆ ਉਹਨਾਂ ਦੀ ਹੈਗੀ ਆ 202 ਤੇ ਇੰਡੀਅਨ ਸਟੂਡੈਂਟ ਦੀ 50 ਰੁਪਏ ਬਾਈ। ਤੇ ਜਿਹੜੇ ਬਾਹਰਲੇ ਟੂਰਿਸਟ ਆ ਉਹਨਾਂ ਦੀ 602 ਤੇ ਜਿਹੜੇ ਫੋਰਨ ਸਟੂਡੈਂਟ ਆ ਉਹਨਾਂ ਦੀ 302। ਮਤਲਬ ਟਿਕਟ ਬਾਈ ਕਹਿਣ ਦਾ ਭਾਵ ਮਹਿੰਗੀ ਰੱਖੀ ਬੈਠੇ ਆ। ਇਹ ਆ ਬਾਈ ਹਵਾ ਮਹਿਲ। ਅੱਗੇ ਤੁਹਾਨੂੰ ਦਿਖਾਉਣੇ ਇਹਦੀ ਕੀ ਜਾਣਕਾਰੀ ਹੈ, ਕੀ ਹਿਸਾਬ ਕਿਤਾਬ ਆ, ਦੱਸਦੇ ਤੁਹਾਨੂੰ ਉੱਪਰ ਜਾ ਕੇ। ਪਹਿਲਾਂ ਇਹ ਜਾਂਦਾ ਉੱਤਰ ਨੂੰ ਰਸਤਾ। ਇਹ ਤਾਂ ਊਂ ਕਾਗਜ਼ ਲੱਗਿਆ ਹੋਇਆ ਨਹੀਂ, ਅੰਦਰ ਪੱਥਰਾਂ ਦੇ ਉੱਤੇ ਉਹ ਲੱਗਿਆ ਹੋਇਆ ਕਾਗਜ਼। ਇਹ ਛੋਟੀਆਂ ਛੋਟੀਆਂ ਪਈ ਬਾਰੀਆਂ, ਇਹ 'ਚ 953 ਬਾਰੀਆਂ ਆ ਜਾਂਦੀਆਂ ਤੇ ਇਹ ਸਵਾਮੀ ਪ੍ਰਤਾਪ ਸਿੰਘ ਨੇ ਬਣਵਾਇਆ ਸੀ ਤੇ ਜਿਹੜਾ ਉਹਦਾ ਨਕਸ਼ੇਦਾਰ ਸੀ ਉਹ ਲਾਲ ਚੰਦ ਬਾਈ ਸੀ। ਤੇ ਮਤਲਬ ਇਹ ਆ ਬਾਈ ਨਜ਼ਾਰਾ ਇੱਥੋਂ ਦਾ ਹਵਾ ਮਹਿਲ ਦਾ। ਇਹ ਜੈਪੁਰ ਦੀ ਮਸ਼ਹੂਰ ਜਗ੍ਹਾ ਵੀ ਆ ਜਾਂਦੀ ਹੈ ਤੇ ਕੁੱਲ ਜਿਹੜੀ ਵੱਡੀ ਚੀਜ਼ ਹੈ ਇਹ ਬਾਰੀਆਂ ਦੀ ਆ ਜਾਂਦੀ ਹੈ, ਜਿਹੜੀ ਹਵਾ ਮਹਿਲ ਕਰਕੇ ਤਾਂ ਹਵਾ ਹੀ ਜਾਂਦੀ ਰਹਿੰਦੀ ਆ, ਕਿਉਂਕਿ 953 ਬਾਰੀਆਂ ਹੋਣ ਵੀ ਬਹੁਤ ਵੱਡੀ ਗੱਲ ਆ। ਪਰ ਵਿੱਚ ਵਿੱਚ ਛੋਟੀਆਂ ਵੀ ਆ ਤੇ ਵਿੱਚ ਵਿੱਚ ਵੱਡੀਆਂ ਵੀ ਆ, ਜਿਵੇਂ ਇਵੇਂ ਆਹ ਸਾਈਜ਼ ਵੀ ਆ ਗਿਆ ਤੇ ਭਈ ਇਹ ਸਾਈਜ਼ ਵੀ ਆ ਗਿਆ। ਤੇ ਇਹ ਆ ਨਜ਼ਾਰਾ ਇੱਥੋਂ ਦਾ। ਤੇ ਇਹ ਬਈ ਸਾਰਾ ਜਿਹੜਾ ਨਕਸ਼ਾ ਬਣਵਾਇਆ ਹੋਇਆ ਇਹ ਲਾਲ ਚੰਦ ਨੇ ਬਣਵਾ ਕੇ ਦਿੱਤਾ ਸੀ, 1799 ਵਿੱਚ ਬਣਾਇਆ ਗਿਆ। ਤੇ ਇਹ ਆ ਨਜ਼ਾਰਾ ਬਈ। ਇਹ ਜਿਵੇਂ ਛੋਟੀਆਂ ਛੋਟੀਆਂ ਬਾਰੀਆਂ ਹੀ ਬਈ, ਕਈ ਬੰਦ ਕੀਤੀਆਂ ਹੋਈਆਂ ਤੇ ਕਈ ਖੁੱਲੀਆਂ ਰੱਖੀ ਬੈਠੇ ਆ। ਤੇ ਇਹ ਰਸਤਾ ਤਾਂ ਹੁਣ ਜਾਂਦਾ ਹੋਇਆ, ਪੌੜੀਆਂ ਚੜ੍ਹ ਕੇ ਦੇਖ ਲਈਏ। ਇਹ ਪੀੜਾ ਰਸਤਾ ਤੇ ਬਾਈ ਬਾਜ਼ਾਰ, ਤੇ ਜਿੱਥੇ ਆਪਾਂ ਥੱਲੇ ਖੜੇ ਸੀ ਉੱਥੇ ਖੜੇ ਸੀ। ਤੇ ਫਰੰਟ ਦਾ ਜਿਹੜਾ ਮੇਨ ਚੀਜ਼ ਆ ਉਹ ਆ ਗਈ ਬਾਈ। ਤੇ ਇੱਧਰ ਦਾ ਜੈਪੁਰ ਦਾ ਨਜ਼ਾਰਾ, ਤੇ ਇੱਧਰ ਵੀ ਥੋੜੇ ਥੋੜੇ ਪਹਾੜ ਜਿਹੇ ਦਿੰਦੇ ਤੇ ਜੈਪੁਰ ਦਾ ਨਜ਼ਾਰਾ ਦੇਖੋ ਬਈ, ਇਹ ਆ ਝਾਕਾ ਪੈਂਦਾ। ਇੱਧਰਲੇ ਪਾਸੇ ਪਈ ਹਵਾ ਮਹਿਲ ਦੇ ਅੰਦਰਲਾ ਏਰੀਆ ਆ, ਜਿੱਥੋਂ ਆਪਾਂ ਉੱਥੋਂ ਦੀ ਐਂਟਰ ਹੋਏ ਸੀ। ਤੇ ਕੁੱਲ ਇੱਥੋਂ ਜਿਹੜੀਆਂ ਸਾਨੂੰ ਨਕਸ਼ਾ ਦੀਂਦਾ ਤੇ ਕੁੱਲ 953 ਟਾਕੀਆਂ ਬਾਈ, ਵਿੱਚ ਹੀ ਗੇਟ, ਵਿੱਚ ਹੀ ਟਾਕੀਆਂ ਛੋਟੀਆਂ ਮੋਟੀਆਂ, ਹਵਾ ਆਰ ਪਾਰ ਹੋਈ ਜਾਂਦੀ ਆ। ਤੇ ਇਹ ਬਾਜ਼ਾਰ ਦੇ ਜਮਾਂ ਅੰਦਰ ਆ ਭਾਈ, ਬਾਜ਼ਾਰ ਦੇ ਜਮਾਂ ਅੰਦਰ ਆ, ਸੈਂਟਰ ਵਿੱਚ ਕਹਿ ਦਿੰਦੇ ਆ। ਲਗਭਗ ਇੱਥੋਂ ਅਸੀਂ 7-8 ਕਿਲੋਮੀਟਰ ਸਵੇਰੇ ਸਾਈਕਲ ਚਲਾਏ ਤੇ ਟ੍ਰੈਫਿਕ ਬਹੁਤ ਆ। ਤੇ ਵੱਡੀ ਗੱਲ ਇਹ ਆ ਭਾਈ, ਇਹ ਰਾਜਸਥਾਨ ਦਾ ਸਾਰਿਆਂ ਤੋਂ ਵੱਡਾ ਜ਼ਿਲ੍ਹਾ ਵੀ ਆ ਜਾਂਦਾ ਤੇ ਭੀੜ ਭੜੱਕੇ 'ਚੋਂ ਵੀ ਲਾ ਲਓ, ਕਿਵੇਂ ਮਰਜ਼ੀ ਲਾ ਲਓ। ਤੇ ਅਸੀਂ 2000 ਭਾਈ 15 ਚ ਆਏ ਸੀ, ਸਕੂਲ ਦਾ ਟੂਰ ਸੀ, ਉਦੋਂ ਅਸੀਂ ਆਹ ਚੀਜ਼ਾਂ ਦੇਖ ਕੇ ਗਏ ਸੀ। ਇੱਕ ਮੇਰੇ ਹਜੇ ਵੀ ਗੱਲ ਯਾਦ ਆ ਬਾਈ, ਜਦੋਂ ਅਸੀਂ ਇੱਥੇ ਉਹ ਇਹਦੇ ਉੱਪਰ ਚੜ੍ਹਿਆ ਜਾਂਦਾ ਸੀ ਇਹਦੇ ਉੱਪਰ, ਤੇ ਹੁਣ ਤਾਂ ਰਸਤਾ ਬੰਦ ਕੀਤਾ ਪਿਆ। ਜਦੋਂ ਅਸੀਂ ਉਹਦੇ ਉੱਪਰ ਚੜ੍ਹੇ ਸੀ ਨਾ ਬਾਈ, ਸਾਨੂੰ ਡਰ ਲੱਗਿਆ ਸੀ, ਕਿਉਂਕਿ ਉਦੋਂ ਅਸੀਂ ਜਵਾਕ ਹੁੰਦੇ ਸੀ ਤੇ ਮਤਲਬ ਅਸੀਂ ਡਰੇ ਸੀ। ਤੇ ਜਿਹੜੀ ਇਹ ਚੀਜ਼ ਥੱਲੇ ਆ, ਅਸੀਂ ਉੱਥੇ ਫੋਟੋਆਂ ਖਿੱਚੀਆਂ ਸੀ, ਮੇਰੇ ਹਜੇ ਵੀ ਯਾਦ ਆ, ਸਾਡੇ ਕੋਲ ਫੋਟੋਆਂ ਪਈਆਂ। ਤੇ ਅਸੀਂ ਆਹ 10 10.5 ਸਾਲਾਂ ਬਾਅਦ ਦੁਬਾਰੇ ਚੀਜ਼ ਦੇਖੀ ਆ, ਉਹ ਵੀ ਅਸੀਂ ਮਤਲਬ ਸਾਈਕਲ 'ਤੇ ਆਏ ਆ ਤੇ ਨਜ਼ਾਰਾ ਆਨੰਦ ਹੀ ਆਉਂਦਾ। ਇੱਧਰਲੇ ਪਾਸੇ ਭਾਈ ਪਹਾੜੀਆਂ ਜੀ ਆ ਗਈਆਂ ਤੇ ਉਹ ਕਿਲ੍ਹਾ ਵੀ ਆ ਜਾਂਦਾ ਭਾਈ। ਇਹ ਆ ਗਿਆ ਕਿਲ੍ਹਾ, ਇਹ ਆਪਾਂ ਦੇਖਣ ਦੀ ਕੋਸ਼ਿਸ਼ ਕਰਾਂਗੇ ਬਾਈ ਅੱਜ ਆਪਾਂ ਪੂਰੀ। ਰਸਤਾ ਥੱਲੇ ਨੂੰ ਜਾਂਦਾ, ਬੜਾ ਭੀੜਾ ਰਾਹ ਬਾਈ, ਇੱਕ ਬੰਦਾ ਹੀ ਲੰਘ ਸਕਦਾ ਤੇ ਇੱਥੇ ਕੋਈ ਹੋਰ ਕੋਈ ਕਿਸੇ ਬੰਦੇ ਨੂੰ ਆਉਣਾ ਤਾਂ ਬੜੀ ਔਖਾ। ਇਹੀ ਰਾਹ ਉੱਤੇ ਨੂੰ ਜਾਂਦਾ ਤੇ ਇਹੀ ਰਾਹ ਥੱਲੇ ਨੂੰ ਜਾਂਦਾ। ਇਹ ਆ ਭਾਈ। ਹਾਂ, ਲਾਈਕ ਸਬਸਕ੍ਰਾਈਬ ਬਾਈ ਜ਼ਰੂਰ ਕਰਦਿਆ ਕਰੋ। ਅਸੀਂ ਸਾਈਕਲ ਤੇ ਫਿਰਦੇ ਹਾਂ ਰਾਜਸਥਾਨ, ਸਾਡਾ ਇਹ ਲਾਸਟ ਸ਼ਹਿਰ ਵੀ ਆ ਤੇ ਅਸੀਂ ਮੁੜ ਕੇ ਪੰਜਾਬ ਨੂੰ ਵਾਪਸੀ ਕਰਨੀ ਭਾਈ, ਹਫ਼ਤੇ ਤੱਕ ਵਾਪਸੀ ਕਰ ਲਾਂਗੇ ਹੌਲੀ ਹੌਲੀ। ਹੈ ਤਾਂ ਸਾਰਾ ਖਾਲੀ ਪਿਆ ਤੇ ਮਤਲਬ ਇੱਥੇ ਕੁਛ ਦੇਖਣ ਨੂੰ ਚੀਜ਼ ਤਾਂ ਹੈ ਨਹੀਂ, ਮਤਲਬ ਕੱਲੀਆਂ ਬਾਰੀਆਂ ਤੇ ਕਹਿਣ ਦਾ ਭਾਵ ਜਮਾਂ ਖਾਲੀ ਪਿਆ। ਜਿਵੇਂ ਅਸੀਂ ਜੋਧਪੁਰ ਦੇਖ ਕੇ ਆਏ ਸੀ ਕਿਲ੍ਹੇ ਵਿੱਚ ਤੇ ਉੱਥੇ ਜਮਾਂ ਕੁੱਲ ਚੀਜ਼ ਦਿਖਾਈ ਗਈ ਸੀ। ਇਹ 'ਚ ਤਾਂ ਹੁਣ ਬਈ ਕੱਲੀਆਂ ਆਹ ਚੀਜ਼ਾਂ ਰਹਿ ਗਈਆਂ ਦੇਖਣ ਵਾਸਤੇ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਦੇਖਣਾ ਸੀ ਜ਼ਰੂਰ ਦੇਖਿਆ ਬਈ ਹਵਾ ਮਹਿਲ। ਤੇ ਅੱਗੇ ਆਪਾਂ ਵੱਧਦੇ ਹਾਂ ਜਲ ਮਹਿਲ ਆਈ ਬੱਲੇ। ਇਹ ਪੁਰਾਣੇ ਗੇਟ ਵੀ ਆ ਗਏ ਬਾਈ, ਪੂਰੇ ਪੁਰਾਣੇ ਗੇਟ ਆ। ਹੈਗਾ ਬਾਈ ਕੋਈ ਅੰਦਰ? ਗੇਟ ਖੋਲ੍ਹੋ ਯਾਰ, ਪੂਰੇ ਪੁਰਾਣੇ ਗੇਟ ਆ। ਤੇ ਇਹ ਚੀਜ਼ ਅਸਲੀ ਆ ਬਾਈ, ਜਿਹੜੀ ਆ ਗੇਟਾਂ ਦੀ ਆਪਾਂ ਕਹਿ ਸਕਦੇ। ਤੇ ਆ ਪਤੰਗ ਡਿੱਗਿਆ ਪਿਆ ਇੱਧਰ। ਤਾਂ ਬਈ ਮੈਂ ਕਿਹਾ ਇਹਨਾਂ ਨੂੰ, ਜਿਹੜਾ ਮੇਨ ਬੰਦਾ ਸੀ, ਮੈਂ ਕਿਹਾ ਤੁਸੀਂ ਫੁਹਾਰਾ ਛੱਡੋ ਯਾਰ, ਫੁਹਾਰਾ ਕਿਉਂ ਨਹੀਂ ਛੱਡਿਆ? ਇਹਨਾਂ ਨੇ ਫਿਰ ਮੇਰੇ ਕਹਿਣ ਤੇ ਆਉਣਾ ਫੁਹਾਰਾ ਛੱਡਿਆ ਬਾਈ। ਤੇ ਹੁਣ ਵਿਊ ਜਿਹਾ ਅੱਛਾ, ਹੁਣ ਵਿਊ ਜਿਹਾ ਵਧੀਆ ਆਉਣ ਲੱਗਿਆ। ਤੇ ਇੱਧਰ ਗੋਰੇ ਵੀ ਐਂਟਰ ਕਰ ਗਏ ਬਾਈ, ਲੱਗ ਗਏ ਵੀਡੀਓ ਬਣਾਉਣ। ਹਵਾ ਮਹਿਲ।
ਇਹ ਹਵਾ ਮਹਿਲ ਦਾ ਭਾਈ ਨਕਸ਼ਾ ਤੇ ਉਹ ਮੇਨ ਚੀਜ਼ ਆ, ਤੇ ਇੱਥੋਂ ਦੀ ਆਪਾਂ ਆਏ ਆ, ਐਂਟਰ ਹੋ ਗਏ। ਤੇ ਆਹ ਬਾਈ ਬਾਹਰਲੀ ਸਾਈਡ ਆਪਣੇ ਇੱਥੇ ਖੜੇ ਆ ਸਾਈਕਲ, ਤੇ ਉਧਰੋਂ ਆਪਾਂ ਮੇਨ ਚੀਜ਼ ਆ ਗਈ, ਸੜਕ ਆ ਗਈ, ਤੇ ਇੱਥੋਂ ਹੋ ਗਈ ਬਈ ਐਂਟਰੀ ਹਵਾ ਮਹਿਲ ਦੀ। ਤੇ ਪਿੱਛੋਂ ਦੀ ਐਂਟਰੀ ਹੋ ਗਈ ਤੇ ਸਾਰਾ ਕੁਝ ਆਪਾਂ ਦੇਖ ਸਕਦੇ ਆ ਤੇ ਇਹਨਾਂ ਨੇ ਬਣਵਾਇਆ ਹੋਇਆ। ਜਿਹੜੀ ਆਹ ਚੀਜ਼ ਆ ਬਈ, ਗੇਟ ਦਾ ਜਿਹੜਾ ਡਿਜ਼ਾਈਨ ਆ, ਆਹ ਕੱਪੜੇ ਦਾ ਡਿਜ਼ਾਈਨ ਆ। ਇਹਦੇ ਇੱਥੇ ਜਿਵੇਂ ਹੁਣ ਮਿਲਦੇ ਆ ਬਈ, ਜਿਵੇਂ ਰਜਾਈ ਅੰਦਰ ਉੱਤੇ ਗਲਾਫ ਦਾ ਡਿਜ਼ਾਈਨ ਹੋ ਗਿਆ ਜਾਂ ਸੂਟ ਦਾ ਡਿਜ਼ਾਈਨ ਹੋ ਗਿਆ, ਉਹ ਚੀਜ਼ ਆ ਬਈ। ਇਹ ਮਹਾਰਾਜ ਨੇ ਉਦੋਂ ਕੱਪੜੇ ਦਾ ਡਿਜ਼ਾਈਨ ਸੀ ਜਿਹੜਾ ਗੇਟ ਉੱਤੇ ਲੱਗਿਆ ਹੋਇਆ, ਓਰੀਜਨਲ ਆ ਬਈ, ਅਸਲੀ ਪਿਓਰ, ਹੱਥ ਤੋਂ ਪਤਾ ਲੱਗਦਾ। ਇਧਰਲੇ ਪਾਸੇ ਬਈ ਮਹਾਰਾਜ ਪ੍ਰਤਾਪ ਸਿੰਘ ਦਾ ਬੁੱਤ ਲੱਗਿਆ ਹੋਇਆ ਤੇ ਇੱਧਰ ਤਸਵੀਰ ਆ ਬਈ। ਤੇ ਇਹ ਲਿਖਿਆ ਹੋਇਆ 1778 ਚ, 1778 ਤੇ 1803 ਵਿੱਚ ਪ੍ਰਤਾਪ ਸਿੰਘ ਰਹੇ ਸੀ ਬਈ ਇੱਥੇ। ਇਹ ਆ ਬਈ ਮਹਾਰਾਜ ਪ੍ਰਤਾਪ ਸਿੰਘ। ਬਹੁਤ ਜ਼ਿਆਦਾ ਟ੍ਰੈਫਿਕ ਆ ਬਈ ਪਿੰਕ ਸਿਟੀ ਵਿੱਚ। ਇਹ ਸ਼ਹਿਰ ਵੀ ਬਾਹਲਾ ਵੱਡਾ ਆ ਜਾਂਦਾ ਤੇ ਬਾਕੀ ਟ੍ਰੈਫਿਕ ਬਹੁਤ ਜ਼ਿਆਦਾ ਆ ਤੇ ਟੂਰਿਸਟ ਥੋੜਾ ਜਿਹਾ ਜ਼ਿਆਦਾ ਆਉਂਦਾ ਭਾਈ। ਇਹਦੇ ਗੇਟ ਦੇ ਬਈ ਅੰਦਰਲੇ ਪਾਸੇ ਦਾ ਸਾਰੀ ਹੈਗੀ ਆ ਪਿੰਕ ਸਿਟੀ। ਜਦੋਂ ਵੜ ਕੇ ਚੱਲ ਆਪਾਂ ਗੇਟ ਟੱਪ ਜਾਂਗੇ ਅੱਗੇ, ਫਿਰ ਪਿੰਕ ਸਿਟੀ ਬਈ ਇੱਥੋਂ ਖਤਮ ਹੋ ਜਾਂਦੀ ਆ, ਫਿਰ ਆਪਦਾ ਮਰਜ਼ੀ ਦਾ ਇਲਾਕਾ ਹੋ ਜਾਂਦਾ ਬਈ। ਹੁਣ ਆਪਾਂ ਇੱਥੋਂ ਪਿੰਕ ਸਿਟੀ ਤੋਂ ਬਾਹਰ ਨਿਕਲ ਗਏ ਭਾਈ। ਹੁਣ ਆਪਾਂ ਪਹੁੰਚ ਗਏ ਸੀ ਜਲ ਮਹਿਲ ਤੇ ਇੱਧਰ ਇਹ ਬਈ ਬੰਦਾ ਤੇ ਮੂਹਰੇ ਆ ਰਾਜਾ ਆਉਂਦਾ ਭਾਈ, ਹਾਥੀ ਉੱਤੇ ਬੈਠਾ। ਤੇ ਇੱਧਰ ਰਾਜੇ ਦੇ ਬੰਦੇ ਹੁੰਦੇ ਆ, ਕੋਈ ਸਿਪਾਹੀ ਹੁੰਦਾ ਤੇ ਕੋਈ ਢੋਲ ਵਜਾਉਣਾ ਆਉਂਦਾ। ਤੇ ਇਹ ਆ ਬਈ ਅੱਡ ਅੱਡ ਸਾਰਾ, ਕੋਈ ਪੀਪਣੀ ਵਜਾਉਣਾ ਆਉਂਦਾ, ਕੋਈ ਨੱਚਦਾ ਆਉਂਦਾ, ਕੋਈ ਗਾਉਂਦਾ ਆਉਂਦਾ। ਤੇ ਇਹ ਹਿਸਾਬ ਕਿਤਾਬ ਆ ਬਈ, ਆਹ ਦੇਖ ਸਕਦੇ ਹੋ ਤੁਸੀਂ, ਉਹ ਰਾਜਾ ਜਾਂਦਾ। ਇਹ ਆ ਬਈ ਜਲ ਮਹਿਲ, ਤੇ ਇਹ ਜਲ ਮਹਿਲ ਜਦੇ ਦਾ ਬਣਿਆ ਤੇ ਉਹਦੇ ਪਾਣੀ ਦਾ ਪਾਣੀ 'ਚ ਹੀ ਖੜਾ, ਤੇ ਲੇਕ ਵੀ ਆ ਬਈ ਆ। ਇਹ ਵੀ ਕਿਸੇ ਰਾਜੇ ਨੇ ਬਣਵਾਇਆ ਸੀ ਬਈ। ਉਹ ਮਾਨ ਸਾਗਰ ਝੀਲ ਵਿੱਚ ਆ ਬਈ ਜਲ ਮਹਿਲ, ਤੇ ਇੱਥੋਂ ਦਾ ਇਹ ਆ ਨਜ਼ਾਰਾ।
ਦੇਖ ਸਕਦੇ ਹੋ। ਤੇ ਇੱਧਰ ਵੀ ਟੂਰਿਸਟ ਕਾਫੀ ਹੁੰਦਾ ਬਾਈ ਘੁੰਮਣ ਵਾਸਤੇ। ਇੱਧਰ ਇਹ ਮੇਨ ਰੋਡ ਆ ਗਈ ਤੇ ਮੇਨ ਰੋਡ ਦੇ ਨਾਲ ਹੀ ਕਿਨਾਰੇ ਤੇ ਆ ਇਹ ਜਲ ਮਹਿਲ। ਇਹਦੇ ਅੰਦਰ ਆਪਾਂ ਨਹੀਂ ਜਾ ਸਕਦੇ। ਜਿੱਦੇ ਦਾ ਆਹ ਬਣਿਆ ਭਾਈ, ਉਹਦੇ ਦੇ ਵਿੱਚ ਪਾਣੀ ਖੜਾ ਤੇ ਮਤਲਬ ਇਹਨੂੰ ਬਸ ਜਲ ਮਹਿਲ ਹੀ ਕਹਿ ਦਿੰਦੇ। ਇਹ ਤਾਂ ਪਹਿਲਾਂ ਰਾਜੇ ਰੂਜੇ ਰਹਿੰਦੇ ਹੋਣਗੇ ਬਾਈ, ਤੇ ਹੁਣ ਤਾਂ ਇਹਨੂੰ ਅੰਦਰ ਵੀ ਨਹੀਂ ਜਾਣ ਦਿੰਦੇ। ਇਹ ਬਸ ਹੁਣ ਇੱਕ ਤਰ੍ਹਾਂ ਦਾ ਵਿਊ ਬਣ ਕੇ ਰਹਿ ਗਿਆ। ਤੇ ਇੱਧਰ ਕਬੂਤਰ ਇੱਧਰ ਵੀ ਆ ਤੇ ਇੱਧਰ ਦਾਣੇ ਪਾਈ ਰੱਖੇ ਹੋਏ ਆ। ਟੀਨਾ ਬਾਈ ਗਟਰ ਵਾਸਤੇ ਪਾਈਪ ਪਾਉਂਦੀ ਹੈ ਸਿੱਧੀ ਪਾਣੀ ਨਿਕਲਣ ਵਾਸਤੇ, ਦੇਖ ਲਓ। ਤੇ ਇੱਧਰ ਆ ਭਾਈ ਦਰਖਤ ਲੱਗੇ ਹੋਏ ਆ ਤੇ ਇੱਧਰ ਜਲ ਮਹਿਲ ਦਾ ਅਸੀਂ ਨਜ਼ਾਰਾ ਲੈਂਦੇ ਹੋਏ, ਤੇ ਇੱਥੇ ਬੈਠਣ ਨੂੰ ਜਗ੍ਹਾ ਹੈਗੀ ਆ ਤੇ ਅਸੀਂ ਬੈਠੇ ਸੀ ਇੱਥੇ। ਤੇ ਇੱਧਰ ਲੋਕ ਫੋਟੋਆਂ ਖਿਚਾਉਂਦੇ ਆ ਬਾਈ ਆ। ਤੇ ਜਵਾਕ ਫਿਰਦਾ ਨਿਆਰੇ ਦਾ। ਇੱਧਰਲੇ ਪਾਸੇ ਭਾਈ ਊਠ ਦੀ ਸਵਾਰੀ ਵੀ ਕਰਦੇ ਆ। ਇਹਨਾਂ ਨੂੰ ਹੁਣ ਸਿੱਧੇ ਕਿਲੇ 'ਚ ਲੈ ਕੇ ਜਾਣਗੇ ਮੈਨੂੰ ਐ ਲੱਗਦਾ। ਊਠ ਸਜਾਇਆ ਹੋਇਆ ਪੂਰਾ। ਹੁਣ ਆਪਾਂ ਚੱਲੇ ਆ ਬਾਈ ਕਿਲੇ ਵੱਲ ਤੇ ਚੜਾਈ ਪੂਰੀ ਆ ਕਿਲੇ ਵਾਲੀ ਸਾਈਡ। ਜੰਗਲ ਦੇ ਵਾਂਗੂ ਆ ਗਿਆ ਭਾਈ। ਪਹਿਲਾਂ ਚੜਾਈ ਆ ਗਈ ਸੀ, ਹੁਣ ਢਾਲ ਆ ਗਈ ਬਾਈ। ਜੰਗਲ ਦੇ ਵਾਲਾ ਏਰੀਆ ਜਿਹਾ ਲੱਗਦਾ ਆ, ਫੁੱਲ ਬੂਟੇ ਹੀ ਆ। ਜਿਹੜੇ ਰਾਜੇ ਹੁੰਦੇ ਸੀ ਉਹ ਤਾਂ ਹੀ ਜਾ ਕੇ ਕਿਲਾ ਬਣਾਉਂਦੇ ਸੀ, ਜਿਵੇਂ ਥੱਲੇ ਨਹੀਂ ਕਿਲਾ ਬਣਾਉਂਦੇ, ਤਾਂ ਹੀ ਬਣਾਉਂਦੇ ਸੀ ਜਾ ਕੇ। ਉਹ ਆ ਗਿਆ ਭਾਈ ਸਾਹਮਣੇ ਕਿਲਾ। ਮੋੜ ਤੋੜ ਦੇ ਵਾਲੇ ਆ। ਮੈਨੂੰ ਐਂ ਲੱਗਦਾ ਹੁਣ ਉੱਤਰ ਤਾਂ ਅੱਗੇ ਚੜੂਗਾ ਸਾਈਕਲ, ਕਿਹੜੇ ਹਿਸਾਬ ਨਾਲ ਚੜਾ ਦਾਂਗੇ ਅਸੀਂ, ਕਿਹੜਾ ਉਹ ਆ ਦਬਦੇ ਆ। ਕਿਲਾ ਆ ਗਿਆ ਭਾਈ ਸਾਹਮਣੇ। ਅਮੇਰ ਕਿਲਾ ਵੀ ਕਿਹਾ ਜਾਂਦਾ ਇਹਦਾ, ਅਮੇਰ ਹੀ ਆ ਬਾਈ ਨਾਮ, ਅਮੇਰ ਕਿਲਾ। ਉੱਚਾ ਬਹੁਤ ਹੈ। ਉਹੀ ਜਾਂਦਾ ਸਾਈਕਲ ਰੁੜਦਾ ਬਾਈ। ਇੱਧਰ ਪਹਾੜੀ ਹੀ ਪਹਾੜੀ। ਜੈਪੁਰ ਦਾ ਕਿਲਾ।
ਇਹ ਆ ਬਈ ਕਿਲ੍ਹਾ ਅਮੇਰ ਦਾ। ਤੇ ਇਹ ਮੇਰਾ ਦੇਖਿਆ ਹੋਇਆ, ਤੁਹਾਨੂੰ ਦੱਸਿਆ ਸੀ ਮੈਂ ਟੂਰ ਗਿਆ ਸੀ ਸਕੂਲ ਦਾ, ਉਦੋਂ ਸਾਨੂੰ ਇਹ ਦਿਖਾ ਕੇ ਲੈ ਕੇ ਆਏ ਸੀ। ਮੇਰੇ ਯਾਦ ਆ ਥੋੜਾ ਥੋੜਾ। ਇੱਥੋਂ ਆਪਾਂ ਫੁਹਾਰਿਆਂ ਨੇ ਬਈ ਆਪਣਾ ਸਵਾਗਤ ਕੀਤਾ ਕਿਲੇ ਦੇ ਅੰਦਰ ਜਾਣ ਵਾਸਤੇ। ਇਹ ਫੁਹਾਰੇ ਲੱਗੇ ਹੋਏ ਇੱਧਰਲੀ ਸਾਈਡ ਆ ਤੇ ਨਜ਼ਾਰਾ। ਇਹ ਵੀ ਕਿਲਾ ਬਹੁਤ ਵੱਡਾ ਬਈ, ਕਿਲਾ ਉੱਚਾ ਵੀ ਕਾਫੀ ਹੈ ਤੇ ਬੜਾ ਵੱਡਾ ਵੀ ਪੂਰਾ। ਤੇ ਆਪਾਂ ਇੱਥੇ ਮੋਟਾ ਮੋਟਾ ਜਿਹੜਾ ਚੀਜ਼ ਦੇਖਣੀ ਆ ਦੇਖਾਂਗੇ ਤੇ ਨਜ਼ਾਰਾ ਇੱਥੇ ਵੀ ਪੂਰਾ। ਇਹ ਅਸੀਂ ਪਈ ਪੌੜੀਆਂ ਗਿਣੀਆਂ ਸੀ, ਲਗਭਗ ਇਹ ਪੌੜੀਆਂ ਪਈ 1000 ਦੇ ਨੇੜੇ ਪਹੁੰਚ ਜਾਂਦੀਆਂ, ਕਿਉਂਕਿ ਇਹ ਉਦੋਂ ਸਾਨੂੰ ਦੱਸਿਆ ਸੀ ਜਦੋਂ ਸਾਡੀ ਮੈਡਮ ਨਾਲ ਹੁੰਦੀ ਸਕੂਲ ਵਾਲੀ, ਉਹ ਕਹਿੰਦੀ ਬੇਟੇ ਇਹ 1000 ਪੌੜੀਆਂ। ਮੈਂ ਕਿਹਾ ਠੀਕ ਹੈ। ਇਹ ਜਦੋਂ ਜਮਾਂ ਉੱਪਰ ਚੜ੍ਹ ਜਾਂਗੇ ਸਾਰੀ ਵਿਊ ਪੂਰਾ ਵਧੀਆ ਦਿਸੂ ਭਾਈ। ਆਪਾਂ ਉੱਪਰ ਚੜ੍ਹ ਕੇ ਦੇਖਦੇ ਹਾਂ। ਇੱਧਰ ਅਮਰੂਦ ਕੱਟੀ ਰਹੇ ਨੇ। ਕੈਸੇ ਭਾਈ? ਬੋਲੇ ਨਹੀਂ, ਗੁੱਸੇ ਆ ਥੋੜਾ ਜਿਹਾ। ਇਹ ਆ ਮਾਹੌਲ ਆ ਬਈ ਇੱਥੋਂ, ਇਹ ਆ ਵਿਊ ਬਈ ਕਿਲੇ ਤੇ ਕਈ ਪੌੜੀਆਂ ਚੜ੍ਹ ਕੇ। ਇਹ ਕੋਈ ਕਿਲਾ ਹੁੰਦਾ ਨਾ, ਜਾ ਕੇ ਉੱਥੇ ਇਹਨਾਂ ਦਾ ਇੱਕ ਟਿਕਾਣਾ ਹੁੰਦਾ। ਜੇ ਮਿਠਾਈ ਆ ਗਈ ਬਾਈ, मिठाई है, पेड़ा, पेड़ा कहते हैं इसको, ਪੇੜਾ ਹੈ ਬਈ। ਇਹ ਕਿਲਾ ਪਰ ਸਾਡਾ ਦੇਖਿਆ ਹੋਇਆ, ਤੁਹਾਨੂੰ ਦੱਸਿਆ ਸੀ। ਚਲੋ। ਇਹ ਕਿਲੇ 'ਚ ਬਾਹਲਾ ਕੁਝ ਖਾਸ ਤਾਂ ਹੈ ਨਹੀਂ, ਮਤਲਬ ਕਿਲਾ ਹੀ ਹੈ ਇੱਕ ਤਰ੍ਹਾਂ ਦਾ। ਹਾਂ, ਤੇ ਮਤਲਬ ਕੰਧਾਂ ਦਾ ਬਸ ਵੱਡਾ ਹੀ ਆ, ਹੋਰ ਹਿਸਾਬ ਕਿਤਾਬ ਹੈ ਨਹੀਂ ਇੰਨਾ, ਮੋਟਾ ਮੋਟਾ ਦੱਸਣ ਵਾਲਾ ਇੰਨਾ ਹੈ ਨਹੀਂ। ਮੂਹਰੇ ਗੋਰੀਆਂ ਬੀਬੀਆਂ ਖੜੀਆਂ। ਇਹ ਮੇਨ ਐਂਟਰੀ ਆ ਗਈ। ਜੇ ਇੱਧਰ ਤੋਪ ਖੜੀ ਆ, ਅਸਲੀ ਤੋਪ ਆ ਭਾਈ। ਇਹ ਹਿਸਾਬ ਕਿਤਾਬ, ਨਜ਼ਾਰਾ ਵੱਖਰਾ ਹੀ ਆ, ਖੁੱਲਾ ਖੁੱਲਾ।
ਇਧਰਲੇ ਪਾਸੇ ਪ੍ਰੋਗਰਾਮ ਹੋਈ ਜਾਂਦਾ ਬਾਈ, ਕੋਈ ਹੋਊਗਾ ਪ੍ਰੋਗਰਾਮ। ਆਪਾਂ ਕਿਲ੍ਹਾ ਦੇਖਦੇ ਹਾਂ, ਆਪਾਂ ਕਿਲ੍ਹਾ ਦੇਖਣ ਆਏ ਹਾਂ ਇੱਥੇ, ਕੋਈ ਪ੍ਰੋਗਰਾਮ ਨਹੀਂ ਦੇਖਣਾ। ਤਾਂ ਕਿਸੇ ਟੂਰ ਆਇਆ ਬਾਈ, ਸਾਡਾ ਵੀ ਆਇਆ ਸੀ ਕਿਸੇ ਟਾਈਮ ਵਿੱਚ। ਉਹ ਯਾਦਾਂ, ਉਹ ਨਜ਼ਾਰਾ ਅੱਜ ਦੁਬਾਰੇ ਵੇਖਣ ਨੂੰ ਮਿਲਿਆ ਭਾਈ। ਪਰ ਉਹ ਜਿਨ੍ਹਾਂ ਨਾਲ ਰਹੀ ਸੀ ਉਹ ਆੜੀ ਤਾਂ ਹੈ ਨਹੀਂ, ਉਹ ਕੋਈ ਕੈਨੇਡਾ ਵਾ ਗਿਆ, ਕੋਈ ਕਿੱਥੇ ਆ, ਪਰ ਅਸੀਂ ਆਏ ਤਾਂ ਹੈਗੇ ਜ਼ਰੂਰ, ਯਾਦ ਪੈਦਾ ਦੁਬਾਰੇ ਕਰਦੇ। कैसे भाई, अच्छे हो?
Very good.
Very good. ਇਧਰ ਗੋਰੇ ਖੜੇ ਆ ਬਾਈ, ਟੈਟੂ ਚੈੱਕ ਕਰੋ ਗੋਰੇ ਦੇ ਪਏ ਆ ਨਾ ਚਿਣੇ। ਸੋਹਣਾ ਹੀ ਵਾਲਾ। ਪੈਂਟ ਚੈੱਕ ਕਰੋ ਬੰਦੇ ਦੀ ਪਹਿਲਾਂ ਤਾਂ, ਖੁੱਲੀ ਵਾਲੀ ਹੈ। ਪਤਾ ਨੀ ਏਡੀਆਂ ਖੁੱਲੀਆਂ ਪੈਂਟਾਂ ਕਿਹੜੇ ਹਿਸਾਬ ਨਾਲ ਪਾਉਂਦਾ, ਕੁੜੀ ਵਾਂਗੂ ਲੱਗਦਾ ਵੀ। ਇਹ ਹਿਸਾਬ ਕਿਤਾਬ ਆ। ਆਹ ਪਲੇਟ ਜੀ ਸਵਾਦ ਆ ਭਾਈ। ਇਹ ਸੇਬ ਹੋ ਗਿਆ ਤੇ ਖੀਰਾ ਹੋ ਗਿਆ ਤੇ ਇੱਕ ਨਾਸ਼ਪਾਤੀ ਹੋ ਗਈ। ਇਹ ਚੀਜ਼ਾਂ ਪਾਈਆਂ ਹੋਈਆਂ, ਸਵਾਦ ਲੱਗਦੀਆਂ। ਥੋੜਾ ਥੋੜਾ ਪਾਣੀ ਆਉਂਦਾ। ਐਂ ਕਬੂਤਰ ਦਾਣੇ ਪਾ ਦਿੰਦੇ ਨੇ ਇੱਥੇ, ਉਹ ਚੁਗੀ ਜਾਂਦੇ ਨੇ, ਇਕੱਠੇ ਹੁੰਦੇ ਨਾਲੇ ਸੋਹਣੇ ਲੱਗਦੇ ਨੇ। ਜਦੋਂ ਉੱਡੇ ਭਾਈ ਤੁਹਾਨੂੰ ਫੇਰ ਦਿਖਾਵਾਂਗੇ। ਇੱਕ ਵਾਰੀ ਤਾਂ ਐਂ ਲੱਗਦਾ ਜਿਵੇਂ ਕਿਸੇ ਨੇ ਧੱਕਾ ਹੀ ਮਾਰਿਆ ਹੁੰਦਾ, ਕਿਉਂਕਿ ਇਕੱਠੇ ਉੱਡਦੇ ਆ, ਫੇਰ ਪਤਾ ਲੱਗਦਾ। ਦੇਖੋ। इसमें क्या है इसमें?
ये सौंफ और रजवाड़ी, रेगुलर, स्वीट, लहसुन और जलजीरा।
ठीक है। अच्छा, ये फिर गोलगप्पे में खाए जाते हैं सब?
सारे अलग अलग
पानी है। ठीक है, जहाँ से आप, जैसे जयपुर से?
जयपुर से।
ਠੀਕ ਹੈ ਬਾਈ, ਠੀਕ ਹੈ। ਇਹ ਬਾਈ ਅੱਡ ਅੱਡ ਤਰ੍ਹਾਂ ਦਾ ਪਾਣੀ ਹੈ, ਜਿਹਨੇ ਪਾਣੀ ਕਿਹੜਾ ਗੋਲਗੱਪੇ ਨਾਲ ਪੀਣਾ ਉਹ ਪੀ ਸਕਦਾ। ਜਿਵੇਂ ਪੰਜ ਤਰ੍ਹਾਂ ਦਾ ਪਾਣੀ ਹੋਵੇ, ਛੇ ਤਰ੍ਹਾਂ ਦਾ। ਮਾਰਕੀਟ ਵੱਡੀ ਲੱਗੀ ਹੁੰਦੀ ਇੱਧਰਲੇ ਪਾਸੇ, ਟ੍ਰੈਫਿਕ ਬਹੁਤ ਜ਼ਿਆਦਾ ਹੈ।
ਇਧਰਲੇ ਪਾਸੇ ਬਾਈ ਜਿਹੜਾ ਸਕੂਲ ਦਾ ਟੂਰ ਆਇਆ ਤੇ ਉਹਨਾਂ ਨੂੰ ਕੁਛ ਖਵਾਈ ਜਾਂਦੇ ਆ, ਭੁਜੀਆ ਪਤਾ ਨਾ ਹੋਊ। ਟੂਰ ਬਹੁਤ ਆਉਂਦੇ ਨਾ ਸਕੂਲਾਂ ਦੇ ਇੱਧਰਲੇ ਸਾਈਡ ਤੇ ਘੁੰਮਣ ਵਾਲੀ ਜਗ੍ਹਾ ਕਾਫੀ ਆ। ਠੀਕ ਹੈ, ਠੀਕ ਹੈ। ਰਾਤਾਂ ਦਾ ਵੀ ਹੋਣ ਲੱਗ ਗਿਆ ਭਾਈ ਇਹ ਜਿਹਾ। ਥੋੜੇ ਥੋੜੇ ਪਹਾੜ ਨੇ ਇੱਧਰ ਜੈਪੁਰ ਵਾਲੀ ਸਾਈਡ ਤੇ ਇੱਧਰ ਚੀਤੇ ਚੂਤੇ ਵੀ ਹੈਗੇ ਆ ਬਈ ਕਹਿੰਦੇ। ਆ ਜੰਗਲ ਏਰੀਆ ਵਾਹਵਾ ਆ ਜਾਂਦਾ, ਮਤਲਬ ਇਹ ਜੰਗਲ ਏਰੀਆ ਹੀ ਆ, ਪਹਾੜ ਦੀ ਜਿੰਨੀ ਉੱਚੀ ਆ, ਦਰਖਤ ਹੀ ਦਰਖਤ ਆ। ਰਾਤ ਨੂੰ ਇੱਥੇ ਚੂੰ ਚੂੰ ਹੀ ਹੁੰਦੀ ਆ। ਇਹ ਹਿਸਾਬ ਕਿਤਾਬ ਆ ਬਈ ਇੱਥੋਂ ਦਾ। ਸੂਰਜ ਦੇਖੋ, ਇੱਥੋਂ ਬਈ ਕਿਲਾ ਸਟਾਰਟ ਹੋ ਜਾਂਦਾ, ਮੁੱਕ ਗਿਆ ਹੁਣ ਇੱਧਰੋਂ। ਤੇ ਇੱਥੋਂ ਆਪਾਂ ਜੈਪੁਰ ਦੇ ਸ਼ਹਿਰ ਵਿੱਚ ਐਂਟਰੀ ਕਰ ਲੈਂਦੇ ਹਾਂ ਬਈ। ਆਥਣ ਦਾ ਵਿਊ ਬਈ ਜਲ ਮਹਿਲ ਦਾ, ਕਿਉਂਕਿ ਆਥਣੇ ਵੱਧ ਚਮਕਦਾ, ਕਿਉਂਕਿ ਸੂਰਜ ਢਲਣ ਲੱਗ ਜਾਂਦਾ, ਫਿਰ ਆਹ ਲੋਕ ਇਹਨੂੰ ਵੱਧ ਦੇਖਣ ਆਉਂਦੇ ਤੇ ਫੋਟੋ ਫੋਟੋ ਵੀ ਸਾਫ਼ ਹੁੰਦੀ ਆ। ਤੇ ਭਾਈ ਦੁਪਹਿਰੇ ਆ ਟੈਂਟ ਜਿਹਾ ਤਾਂ ਲੱਗਿਆ ਨਹੀਂ, ਮੈਂ ਟੈਂਟ ਜਿਹਾ ਲਾਤਾ ਅੱਜ ਲੋਹੜੀ ਕਰਕੇ। ਓਏ ਤਗੜਾ ਕੰਮ ਇਹਨਾਂ ਦਾ, ਟੈਂਟ ਵੀ ਲਾਤਾ ਵੇ। ਗੱਡੀਆਂ ਗੁੱਡੀਆਂ ਪੂਰੀਆਂ ਖੜੀਆਂ, ਲੋਹੜੀ ਦਾ ਤਿਉਹਾਰ ਪੂਰਾ ਵਧੀਆ ਮਨਾਇਆ ਜਾਂਦਾ ਭਾਈ। ਇਹ ਗੋਰਾ ਭਾਈਚਾਰ ਫਿਰਦਾ ਹੈ। Festival of Lohri. ਅੱਛਾ, ਕਾਈਟ ਫੈਸਟੀਵਲ ਆ। ਹਾਂ ਬਾਈ, ਇਹਨਾਂ ਦਾ ਕੱਲ੍ਹ ਨੂੰ ਪਤੰਗ ਚੜਾਉਣ ਦਾ ਹੁੰਦਾ, ਪਤੰਗ ਚੜਾਉਣਗੇ ਕੱਲ੍ਹ ਨੂੰ। ਆਪਣਾ ਮੈਨੂੰ ਲੱਗਦਾ ਮਾਰਚ ਮੂਰਚ 'ਚ ਹੁੰਦਾ ਨਾ, ਪਤਾ ਨਹੀਂ ਫਰਵਰੀ 'ਚ। ਹਾਂ, ਇਹਨਾਂ ਦਾ ਕੱਲ੍ਹ ਨੂੰ ਆ ਭਾਈ, ਕੱਲ੍ਹ ਨੂੰ ਇਹਨਾਂ ਨੇ ਪਤੰਗ ਚੜਾਉਣੇ ਆ। ਇਹ ਹਾਥੀ ਜਾਂਦਾ ਬਾਈ, ਅਸਲੀ ਹਾਥੀ ਕਿਆ ਤਕੜਾ ਪਿਆ। ਇਹ ਜੈਪੁਰ ਚ ਬਈ ਇਹ ਰੋਡ ਤੇ ਟ੍ਰੈਫਿਕ ਘੱਟ ਆ, ਸਵੇਰੇ ਵੀ ਘੱਟ ਸੀ ਤੇ ਹੁਣ ਵੀ ਘੱਟ ਆ। ਹੋਰ ਤਾਂ ਟ੍ਰੈਫਿਕ ਸੜਕਾਂ ਤਾਂ ਫੁੱਲ ਭਰੀਆਂ ਪਈਆਂ, ਬਹੁਤ ਟ੍ਰੈਫਿਕ ਆ ਬਈ ਆਹ ਸ਼ਹਿਰ ਚ ਤਾਂ ਯਾਰ। ਬੰਦਾ ਦੇਖ ਲੈ, ਸਾਈਕਲ ਨੂੰ ਵੀ ਔਖਾ ਹੋ ਜਾਂਦਾ, ਗੱਡੀ ਵਾਲੇ ਨੂੰ ਕਿੰਨਾ ਔਖਾ ਹੋਊ, ਤੁਸੀਂ ਆਪ ਹੀ ਸੋਚ ਲਓ। ਤੇ ਕੱਲ੍ਹ ਨੂੰ ਬਸੰਤ ਪੰਚਮੀ ਆ ਬਾਈ, ਤੇ ਪਤੰਗ ਚੜੀ ਜਾਂਦੇ ਆ।
ਭਾਈ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਤੇ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ। ਤੇ ਅਸੀਂ 2026 ਦਾ ਜਿਹੜਾ ਨਵਾਂ ਨਵਾਂ ਸਾਲ ਸੀ ਭਾਈ, ਉਹ ਅਸੀਂ ਜੈਸਲਮੇਰ ਵਿੱਚ ਮਨਾਇਆ ਸੀ ਤੇ ਜਿਹੜਾ 2026 ਦੀ ਲੋਹੜੀ ਆ, ਉਹ ਅਸੀਂ ਭਾਈ ਜੈਪੁਰ ਵਿੱਚ ਮਨਾਈ ਆ। ਤੇ ਬਹੁਤ ਆਨੰਦ ਹੁੰਦਾ ਬਾਈ ਜਦੋਂ ਨਵਾਂ ਸਾਲ ਆਪਾਂ ਕਿਤੇ ਵੱਖਰੀ ਜਗ੍ਹਾ ਵਿੱਚ ਮਨਾਈਏ ਤੇ ਉਹ ਵੀ ਜਿਹੜੀ ਵੱਡੀ ਗੱਲ ਆਪਾਂ ਸਾਈਕਲ 'ਤੇ ਮਨਾਈਏ ਤੇ ਬਈ ਵੱਖਰੀ ਜਗ੍ਹਾ 'ਤੇ ਵੱਖਰੇ ਲੋਕ ਤੇ ਵੱਖਰਾ ਤਿਉਹਾਰ ਬਈ ਹੋ ਜਾਂਦਾ ਬਈ, ਬਹੁਤ ਵਧੀਆ ਲੱਗਦਾ। ਤੇ ਅੱਜ ਅਸੀਂ ਹਵਾ ਮਹਿਲ, ਜਲ ਮਹਿਲ ਤੇ ਇੱਕ ਬਈ ਕਿਲ੍ਹਾ ਦੇਖ ਕੇ ਆਏ ਹਾਂ। ਤੇ ਇਹੀ ਅੱਜ ਸਾਰੇ ਦਿਨ 'ਚ ਤਿੰਨ ਚੀਜ਼ਾਂ ਦੇਖੀਆਂ ਗਈਆਂ ਤੇ ਕੱਲ੍ਹ ਨੂੰ ਆਪਾਂ ਸਿਟੀ ਪੈਲਸ ਦੇਖਣ ਦੀ ਕੋਸ਼ਿਸ਼ ਕਰਾਂਗੇ ਬਾਈ। ਤੇ ਮੇਰਾ channel Happy Cycling Vlog like, comment, share ਜ਼ਰੂਰ ਕਰ ਦਿਆ ਕਰੋ। ਤੇ ਲੋਹੜੀ ਦੀਆਂ ਬਾਈ ਲੱਖ ਲੱਖ ਮੁਬਾਰਕਾਂ ਸਭ ਨੂੰ। ਤੇ ਮੈਂ ਤਾਂ ਗੱਲ ਕੱਲ੍ਹ ਕਹਿਣੀ ਸੀ, ਕਿਉਂਕਿ ਹੁਣ ਅੱਜ ਚੇਤੇ ਆਈ ਹੈ ਭਾਈ। ਮੇਰਾ ਬਲੌਗ ਇੱਕ ਦਿਨ ਲੇਟ ਜਾਊਗਾ, ਕਿਉਂਕਿ ਜਿਹੜੀ ਅੱਜ ਵਾਲੀ ਗੱਲ ਆ ਉਹ ਸਵੇਰੇ 7 ਵਜੇ ਪਤਾ ਲੱਗੂਗੀ। ਤੁਹਾਨੂੰ ਆਇਆ ਹੋਊਗਾ ਬਈ ਲੋਹੜੀ ਤਾਂ ਕੱਲ੍ਹ ਸੀ ਬਈ, ਉਹ ਗੱਲ ਹਿਸਾਬ ਆ ਜਾਂਦੀ ਆ। ਚੱਲ ਕੋਈ ਗੱਲ ਨਹੀਂ ਬਾਈ, ਅਗਲੀ ਵਾਰ ਯਾਦ ਰੱਖਿਆ ਕਰਾਂਗੇ, ਜਿਹੜਾ ਤਿਉਹਾਰ ਹੋਊ ਇੱਕ ਦਿਨ ਪਹਿਲਾਂ ਕਿਹਾ ਕਰਾਂਗੇ।